ਪਰਮਾਤਮਾ ਨੇ ਜਦੋਂ ਧਰਤੀ ਨੂੰ ਬਣਾਉਣ ਲੱਗਾ ਤਾਂ ਸਭ ਤੋਂ ਪਹਿਲਾਂ ਪਾਣੀ ਨੂੰ ਬੁਲਾਇਆ। ਪਰਮਾਤਮਾ ਨੇ ਕਿਹਾ, ਤੈਨੂੰ ਮੈਂ ਧਰਤੀ ਤੇ ਭੇਜਣਾ ਹੈ, ਤੁਸੀਂ ਕੀ ਕਰੋਗੇ? ਪਾਣੀ ਨੇ ਕਿਹਾ, ਮੈਂ ਹੜ੍ਹ ਲਿਆ ਦੂੰਗਾ ਸਾਰਿਆਂ ਤੇ। ਹੰਕਾਰ ਪਾਣੀ ਦਾ। ਪਰਮਾਤਮਾ ਨੇ ਕਿਹਾ, ਤੈਨੂੰ ਫਿਰ ਪਤਾ ਨਹੀਂ ਮੇਰੇ ਇਨਸਾਨਾਂ ਦਾ, ਤੈਨੂੰ ਗੰਦਾ ਵੀ ਕਰਨਗੇ, ਤੇਰੇ ਚੋਂ ਸਮੈਲ ਵੀ ਆਊਗੀ, ਤੇਰੇ 'ਚ ਕੀੜੇ ਵੀ ਪੈਣਗੇ। ਪਾਣੀ ਦਾ ਹੰਕਾਰ ਗਿਆ। ਪਰਮਾਤਮਾ ਹਵਾ ਨੂੰ ਕਹਿੰਦੇ, ਤੈਨੂੰ ਧਰਤੀ ਤੇ ਘੱਲਾਂਗੇ, ਤੁਸੀਂ ਕੀ ਕਰੋਗੇ? ਹਵਾ ਕਹਿੰਦੀ, ਮੈਂ ਕੀ ਕਰਨਾ ਹੈ, ਦਰਖਤ ਤੋੜ ਦੂੰਗੀ, ਸਾਰਿਆਂ ਨੂੰ ਉਡਾ ਕੇ ਲੈ ਜਾਊਂਗੀ ਤੂਫਾਨ ਬਣ ਕੇ। ਪਰਮਾਤਮਾ ਕਹਿੰਦਾ, ਗੱਲ ਸੁਣ, ਤੂੰ ਦਿਸਦੀ ਹੈ ਨਹੀਂ, ਜਿਹੜੀ ਚੀਜ਼ ਦਿਖਦੀ ਨਹੀਂ ਉਹਦੀ ਕੀ ਔਕਾਤ ਹੈ? ਹਵਾ ਦਾ ਹੰਕਾਰ ਵੀ ਟੁੱਟ ਗਿਆ। ਪਰਮਾਤਮਾ ਨੇ ਅੱਗ ਨੂੰ ਕਿਹਾ, ਤੈਨੂੰ ਘੱਲਣਾ ਸੀ, ਤੁਸੀਂ ਕੀ ਕਰੋਗੇ? ਅੱਗ ਕਹਿੰਦੀ, ਫੂਕ ਦੂੰਗੀ, ਸਾੜ ਦੂੰਗੀ ਸਾਰਿਆਂ ਨੂੰ। ਪਰਮਾਤਮਾ ਕਹਿੰਦੇ, ਪਾਣੀ ਮੂਹਰੇ ਤੇਰੀ ਕੀ ਔਕਾਤ ਹੈ, ਤੂੰ ਵੀ ਖਤਮ ਹੈ। ਧਰਤੀ ਨੂੰ ਕਹਿਣ ਲੱਗੇ, ਧਰਤੀਏ ਤੈਨੂੰ ਉਸਾਰਨਾ ਬਣਾਉਣਾ। ਧਰਤੀ ਹੱਥ ਜੋੜ ਕੇ ਖੜ ਗਈ ਕਿ ਮਾਲਕ, ਮੈਂ ਤਾਂ ਮਿੱਟੀ ਹਾਂ, ਮੇਰੀ ਕੋਈ ਔਕਾਤ ਨਹੀਂ। ਮਾਲਕ ਨੂੰ ਕੋਈ ਈਗੋ, ਹੰਕਾਰ ਨਜ਼ਰ ਨਹੀਂ ਆਇਆ। ਮਾਲਕ ਨੇ ਸਾਰਾ ਕੁਝ ਉਸ ਦੀ ਝੋਲੀ ਪਾ ਦਿੱਤਾ।